KAPURTHLA ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਵਿੱਢੀ ਮੁਹਿੰਮ 'ਚ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਟੀਮ ਨੇ ਵੱਖ-ਵੱਖ ਇਲਾਕਿਆਂ 'ਚ ਗਸ਼ਤ ਦੌਰਾਨ ਦੋ ਮਹਿਲਾ ਸਮਗਲਰਾਂ ਸਮੇਤ ਪੰਜ ਤਸਕਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਦੋ ਸੌ ਨੱਬੇ ਗ੍ਰਾਮ ਹੈਰੋਇਨ, ਇਲੈਕਟ੍ਰਾਨਿਕ ਡਿਵਾਈਸ, ਬਲੇਰੋ ਗੱਡੀ ਅਤੇ ਦੋ ਕਿਲੋ ਛੇ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਇਸ ਦੀ ਪੁਸ਼ਟੀ ਕਰਦਿਆਂ ਐਸਪੀਡੀ ਸਰਬਜੀਤ ਰਾਏ ਨੇ ਦੱਸਿਆ ਕਿ ਸਾਰੇ ਪੰਜ ਮੁਲਜ਼ਮਾਂ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਤਿੰਨ ਵੱਖ-ਵੱਖ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ ਅਤੇ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਪੁੱਛਗਿੱਛ ਲਈ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ ਹੈ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਜੀ ਸਰ।
ਹਾਂਜੀ ਐਸਪੀ ਸਾਹਿਬ, ਕੀ ਮਾਮਲਾ ਆ?
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਜ਼ਬਰਦਸਤ ਜਿਹੜੀ ਮੁਹਿੰਮ ਆ, ਉਹ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਥੱਲੇ ਔਰ ਮਾਨਯੋਗ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸੀਆਈਏ ਕਪੂਰਥਲਾ ਨੂੰ ਕੱਲ੍ਹ ਬਹੁਤ ਅੱਛੀ ਸਫਲਤਾ ਜਿਹੜੀ ਹੈਗੀ ਆ, ਉਹ ਨਸ਼ਿਆਂ ਦੇ ਖਿਲਾਫ ਮਿਲੀ ਹੈ, ਜਿਹਦੇ ਵਿੱਚ ਅਸੀਂ ਤਿੰਨ ਕੇਸ ਰਜਿਸਟਰ ਕੀਤੇ ਹੈਗੇ ਆ, ਦੋ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਆ ਔਰ ਇਹਦੇ ਵਿੱਚ ਪੰਜ ਅਸੀਂ ਅ, ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਹੈਗੇ ਆ। ਇਹਦੇ ਵਿੱਚ ਅ, ਇੱਕ ਲੜਕਾ ਅਨਿਲ ਕੁਮਾਰ ਹੈਗਾ, ਉਹ ਬਿਹਾਰ ਤੋਂ ਆ। ਉਹਦੇ ਕੋਲੋਂ ਦੋ ਕਿਲੋ ਛੇ ਸੌ ਗ੍ਰਾਮ ਜਿਹੜੀ ਓਪੀਅਮ ਹੈ, ਅਫੀਮ ਹੈ, ਸਾਨੂੰ ਉਹ ਮਿਲੀ ਹੈ ਔਰ ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕੀਤਾ ਥਾਣਾ ਸਦਰ 'ਚ। ਉਸ ਤੋਂ ਇਲਾਵਾ ਢਾਈ ਸੌ ਗ੍ਰਾਮ ਜਿਹੜੀ ਆ, ਉਹ ਵੀ ਕਮਰਸ਼ੀਅਲ ਕੁਆਂਟੀਟੀ ਹੈਗੀ ਆ, ਅ, ਦੋ ਲੜਕਿਆਂ ਤੋਂ ਮਿਲੀ ਹੈ ਸਾਨੂੰ। ਇੱਕ ਦਾ ਨਾਮ ਮੇਜਰ ਹੈਗਾ ਤੇ ਦੂਸਰੇ ਦਾ ਨਾਮ ਲਖਵਿੰਦਰ ਹੈਗਾ। ਇਹ ਬਸਤੀ ਜੋਗੀਵਾਲ ਦੇ ਹੈਗੇ ਰਹਿਣ ਵਾਲੇ, ਥਾਣੇ ਅਜਨਾਲੇ ਦੇ। ਉਹ ਇੱਥੇ ਡਿਲੀਵਰੀ ਦੇਣ ਆਏ ਸੀਗੇ। ਉਹਨਾਂ ਨੂੰ ਅਸੀਂ ਐਪਰੀਹੈਂਡ ਕੀਤਾ ਸਾਡੀ ਸੀਆਈਏ ਦੀ ਟੀਮ ਨੇ ਔਰ ਉਹਦੇ ਕੋਲੋਂ ਢਾਈ ਸੌ ਗ੍ਰਾਮ ਜਿਹੜੀ ਹੈ ਹੈਰੋਇਨ ਸਾਨੂੰ ਮਿਲੀ ਹੈਗੀ ਆ। ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤਾ ਹੈਗਾ। ਔਰ ਉਸ ਤੋਂ ਇਲਾਵਾ ਅ, ਦੋ ਲੇਡੀਜ਼ ਜਿਹੜੀਆਂ ਕਿ ਇੱਕ ਨਵਾਂ ਪਿੰਡ ਭੱਠੇ ਦੀ ਹੈਗੀ ਆ, ਜਿਹਦਾ ਨਾਂ ਕੁਲਵੰਤ ਕੌਰ ਹੈ ਕੰਨ ਤੋਂ, ਜਿਹਦੇ ਖਿਲਾਫ ਛੇ ਕੇਸ ਪਹਿਲਾਂ ਹੀ ਦਰਜ ਹੈਗੇ ਆ ਨਸ਼ੇ ਦੇ, ਉਹਨੂੰ ਐਪਰੀਹੈਂਡ ਕੀਤਾ ਅਸੀਂ ਅ, ਥਾਣਾ ਕੋਤਵਾਲੀ ਦੀ ਪੁਲਿਸ ਨੇ। ਔਰ ਇੱਕ ਉਹਦੇ ਨਾਲ ਲੜਕੀ ਪੂਜਾ ਹੈਗੀ ਆ ਲੇਡੀ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਉਹ ਲਾਠੀਆਂ ਨਾਲ ਅ, ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਹੈ। ਉਹਦੇ ਖਿਲਾਫ ਵੀ ਪਹਿਲਾਂ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਰਜਿਸਟਰਡ ਹੈ ਆਲਰੇਡੀ। ਔਰ ਪੰਜ ਅਸੀਂ ਇਹੋ ਜਿਹੜੇ ਹੈਗੇ ਆ ਦੋਸ਼ੀ ਕੱਲ੍ਹ ਅਰੈਸਟ ਕੀਤੀ ਹੈ। ਸੀਆਈਏ ਸਟਾਫ ਵੱਲੋਂ ਬਹੁਤ ਅੱਛਾ ਕੰਮ ਕੀਤਾ ਹੈਗਾ ਤੇ ਇਹਦੇ ਵਿੱਚ ਡੀਐਸਪੀ ਡੀ ਸਾਹਿਬ ਨੇ, ਇੰਸਪੈਕਟਰ ਸੀਆਈਏ ਜਰਨੈਲ ਸਿੰਘ ਨੇ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਇਹ ਵਚਨਬੱਧ ਹਾਂ ਕਿ ਨਸ਼ਿਆਂ ਦੇ ਖਿਲਾਫ ਅਸੀਂ ਅ, ਅ, ਕਪੂਰਥਲਾ ਵਿੱਚ ਜਿਹੜੀ ਜ਼ਬਰਦਸਤ ਮੁਹਿੰਮ ਜਿਹੜੀ ਆ ਨਸ਼ਾ ਸਮਗਲਰਾਂ ਦੇ ਖਿਲਾਫ ਵਿੱਢੀ ਹੋਈ ਹੈ। ਔਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਸਖਤ ਵਾਰਨਿੰਗ ਦਿੱਤੀ ਹੈ ਤੇ ਹੁਣ ਫਿਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਆਪਣਾ ਜਿਹੜਾ ਇਹ ਗਲਤ ਕੰਮ ਹੈ, ਉਹ ਛੱਡ ਦੇਣ।
ਸਰ, ਪਹਿਲੇ ਮਾਮਲੇ 'ਚ ਅਫੀਮ ਵਾਲੇ ਮਾਮਲੇ 'ਚ ਥੋੜ੍ਹਾ ਬਰੀਫ ਦੱਸ ਸਕਦੇ, ਕਿਸ ਤਰ੍ਹਾਂ ਅਫੀਮ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿੱਥੇ ਦੇਣ ਆਏ ਸੀਗੇ, ਕਿਸ ਤਰ੍ਹਾਂ ਇਹ ਕੀ ਨਾਮ ਆ ਉਹਨਾਂ ਦੇ, ਕਿਸ ਤਰ੍ਹਾਂ ਟਰੈਕ ਕੀਤਾ?
Thank you. ਅਫੀਮ ਵਾਲੇ ਕੇਸ ਵਿੱਚ ਮੈਂ ਦੇਖਿਆ ਕਿ ਮੋਤੀਹਾਰੀ ਦਾ ਅਨਿਲ ਕੁਮਾਰ ਹੈ, ਇਹ ਰਹਿਣ ਵਾਲਾ ਹੈਗਾ। ਇਹ ਬਿਹਾਰ ਤੋਂ ਅਫੀਮ ਜਿਹੜੀ ਉਹ ਲਿਆ ਕੇ ਇੱਥੇ ਵੇਚਣੀ ਸੀਗੀ ਇਹਨਾਂ ਨੇ। ਦੋ ਕਿਲੋ ਛੇ ਸੌ ਗ੍ਰਾਮ ਅਫੀਮ ਹੈ। ਇਹਦਾ ਇੱਕ ਸਾਥੀ ਜਿਹੜਾ ਸੰਤੋਸ਼, ਉਹ ਇਹ ਮ, ਜਿਹੜਾ ਕਿ ਉਹ ਬਿਹਾਰ ਸਾਨੂੰ ਪਤਾ ਲੱਗਿਆ ਵੀ ਵਾਪਸ ਚਲਾ ਗਿਆ ਹੈਗਾ। ਉਹਦੇ ਖਿਲਾਫ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਵਰਕ ਕਰ ਰਹੀਆਂ ਹੈਗੀਆਂ, ਉਹਨੂੰ ਵੀ ਅਸੀਂ ਜਲਦੀ ਐਪਰੀਹੈਂਡ ਕਰ ਦਾਂਗੇ।
ਜਿਹੜੇ ਹੈਰੋਇਨ ਵਾਲਾ ਆਇਆ ਤਾਂ ਪ-
ਸਰ ਉਹਨੂੰ ਨਾਮ ਸਰ ਉਹਨੂੰ ਨਾਮਜ਼ਦ ਕੀਤਾ ਜੀ ਇਸ ਕੇਸ 'ਚ?
ਹਾਂਜੀ।
ਸੰਤੋਸ਼ ਨੂੰ?
ਹਾਂਜੀ।
ਤੇ ਸਰ, ਇੱਕ ਜਿਹੜਾ ਹੁਣ ਅਹ, ਜਿਹੜੀ ਦੋ ਲੇਡੀਜ਼ ਹੈਗੀਆਂ ਫੜੀਆਂ ਆਪਾਂ ਜਿਹਨਾਂ ਕੋਲ ਚਾਲੀ ਗ੍ਰਾਮ ਰਿਕਵਰੀ, ਇਹ ਕਨਵਿਕਟ ਵੀ ਹੈਗੀਆਂ ਕਿਸੇ ਕੇਸ ਕੋਲ ਅਠਾਰਾਂ ਦੋ ਹਜ਼ਾਰ ਅਠਾਰਾਂ ਦਾ ਵੀ ਕੇਸ ਉਹਨਾਂ ਦੇ ਖਿਲਾਫ?
ਜੀ। ਇਹਨਾਂ ਦੇ ਖਿਲਾਫ ਹਾਂਜੀ ਕੇਸ ਚੱਲ ਰਿਹਾ, ਇਹਨਾਂ ਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਅਸੀਂ। ਅ, ਛੇ ਕੇਸ ਇਹਨਾਂ ਦੇ ਖਿਲਾਫ, ਪਹਿਲੀ ਦੇ ਖਿਲਾਫ ਕੁਲਵੰਤ ਤੇ ਰਜਿਸਟਰ ਹੈਗੇ ਆ ਤਾਂ ਤਿੰਨ ਜਿਹੜੀ ਆ ਦੂਜੀ ਦੇ ਖਿਲਾਫ।
ਤੇ
ਮਤਲਬ ਕਿਸੇ ਇੱਕ ਕਨਵਿਕਟ ਨਹੀਂ ਹੈ?
ਇਹ ਜੇਲ੍ਹ ਤੋਂ ਇਹ ਚੀਜ਼ ਵੈਰੀਫਾਈ ਕਰ ਰਹੇ ਹਾਂ ਚੀਜ਼ ਵੈਰੀ- ਹਾਂ।
ਬੇਲ ਆਊਟ, ਬੇਲ ਆਊਟ ਆ।
ਦੂ- ਸਰ ਦੂਸਰੇ ਦੂਸਰੇ ਮਾਮਲੇ।
ਭਾਈ, ਇਹ ਅਜਨਾਲਾ ਵਾਲੇ ਜਿਹੜੇ ਹੈਗੇ ਆ ਦੋ, ਕਹਿੰਦੇ ਉਹਦਾ ਪਹਿਲਾ ਪਰਚਾ ਆ ਤੇ ਉਹ ਆਏ, ਇਹਨਾਂ ਦਾ ਲਿੰਕ ਕਿੱਥੋਂ, ਯਾਨੀ ਕਿ ਡਿਲੀਵਰੀ ਕਿੱਥੇ ਦੇਣ ਆਏ ਸੀ ਤੇ ਬਾਰਡਰ ਪਾਰ ਤੋਂ ਲਿੰਕ ਹੈ ਜੀ ਖੇਪ ਕਿੰਨੀ ਆ ਰਹੀ?
ਇਹ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ, ਇਹ ਜਾਂਚ ਦਾ ਵਿਸ਼ਾ ਹੈ, ਉੱਤੇ ਅਸੀਂ ਵਰਕ ਕਰ ਰਹੇ ਹਾਂ।
ਤੇ ਇਹ ਅਟਰੈਕਟ ਕਿੱਦਾਂ ਹੋਏ? ਕੋਈ ਪਹਿਲਾ ਫਸਟ ਟਾਈਮ ਆ ਜਾਂ ਤਾਂ ਪਹਿਲਾਂ ਨਹੀਂ?
ਇਹ ਇਨਫੋਰਮੇਸ਼ਨ ਸੀਗੀ ਸਾਨੂੰ, ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਵੀ ਆਹ ਬੰਦੇ ਕੰਮ ਕਰਦੇ ਹੈਗਾ ਔਰ ਇੱਧਰ ਲੈ ਕੇ ਆ ਰਹੇ ਆ।
ਡਿਲੀਵਰੀ ਕਿਹਨੂੰ ਡਿਲੀਵਰੀ ਕਿਹਨੂੰ ਦੇਣ ਆ ਰਹੇ ਸੀ?
ਉਹ ਮ, ਬੰਦਾ ਸਾਡੇ ਨੈਟ ਵਿੱਚ ਹੈ, ਉੱਤੇ ਅਸੀਂ ਟੀਮਾਂ ਲਾਈਆਂ ਹੋਈਆਂ, ਸੋ ਜਲਦੀ ਉਹਨੂੰ ਅਸੀਂ ਨੈਪ ਕਰ
ਇਹਨਾਂ ਦੇ ਕੋਈ ਰਿਮਾਂਡ ਮਿਲਿਆ ਹੋਵੇ ਜਾਂ ਕੋਰਟ ਕੇਸ?
ਦੋ ਦਿਨ ਦਾ ਰਿਮਾਂਡ ਇਹਨਾਂ ਦਾ ਮਿਲਿਆ, ਦੋ ਦਿਨ ਦਾ ਦਾ।
ਸਾਰਿਆਂ ਦਾ ਹੀ?